ਆ ਐਡਵੋਕੇਟ ਅੰਗਰੇਜ਼ ਸਿੰਘ ਨੂੰ ਕੁੱਟ ਰਿਹਾ, ਐਡਵੋਕੇਟ ਅੰਗਰੇਜ਼ ਸਿੰਘ ਨੂੰ ਮਾਰ ਰਿਹਾ ਜੀ, ਗੁੰਡੇ ਆਇਆ। ਆ ਗੱਡੀ ਆ ਪੀ ਬੀ ਇਕਾਹਠ ਡੀ ਡਬਲ ਜ਼ੀਰੋ ਬਾਹਠ, ਪੀ ਬੀ ਇਕਾਹਠ ਡੀ ਡਬਲ ਜ਼ੀਰੋ ਬਾਹਠ। ਐਡਵੋਕੇਟ ਕਿਡਨੈਪ ਕਰਕੇ ਲੈ ਚੱਲਿਆ, ਕਿਡਨੈਪ ਕਰਕੇ ਐਡਵੋਕੇਟ ਅੰਗਰੇਜ਼ ਸਿੰਘ ਨੂੰ ਕਿਡਨੈਪ ਕਰਕੇ ਲੈ ਚੱਲਿਆ। ਇਹ ਮੈਨੂੰ ਪਕੜਨ ਦੀ ਕੋਸ਼ਿਸ਼ ਕਰ ਰਿਹਾ ਐਡਵੋਕੇਟ ਅੰਗਰੇਜ਼ ਸਿੰਘ ਨੂੰ। ਪੀ ਬੀ ਇਕਾਹਠ ਡੀ ਡਬਲ ਜ਼ੀਰੋ ਬਾਹਠ, ਪੀ ਬੀ ਇਕਾਹਠ ਗੱਡੀ ਦਾ ਨੰਬਰ ਹੈ, ਡਬਲ ਜ਼ੀਰੋ ਬਾਹਠ ਹੈ। ਆ ਗੱਡੀ ਆ ਪੀ ਬੀ ਇਕਾਹਠ ਡਬਲ ਜ਼ੀਰੋ ਬਾਹਠ। ਆ ਗੱਡੀ 'ਚ ਕਿਡਨੈਪ ਕਰਕੇ ਲੈ ਚੱਲਿਆ। ਆ ਗੁੰਡੇ ਆ ਵਿੱਚ, ਆ ਮਾਰੀ ਜਾਂਦਾ, ਕਿਡਨੈਪ ਕਰਕੇ ਲੈ ਚੱਲਿਆ।
ਕਿੱਥੋਂ ਦੇ ਆ, ਕਿੱਥੋਂ ਦੇ?
ਇਹ ਗੁੰਡੇ ਆ, ਪਤਾ ਨਹੀਂ ਕਿੱਥੋਂ ਆਇਆ। ਹਾਂਜੀ।